ਜੀਤ ਸਿੰਘ ਨਾਂ ਦਾ ਇੱਕ ਹਵਾਲਾਤੀ ਸੀਗਾ, ਜਿਹੜਾ ਕਿ ਸਿਵਲ ਹਸਪੀਟਲ ਫਿਰੋਜ਼ਪੁਰ ਵਿਖੇ ਦਾਖਲ ਕਰਵਾਇਆ ਗਿਆ ਸੀ। ਉਹਦੀ ਥੋੜ੍ਹਾ ਜਿਹਾ ਬਿਮਾਰ ਰਹਿੰਦਾ ਸੀਗਾ, ਜੋ ਹਸਪੀਟਲ ਵਿੱਚ ਦਾਖਲ ਸੀਗਾ ਤੇ ਕੱਲ੍ਹ ਬੀਤੀ ਰਾਤ ਜਿਹੜਾ ਉੱਥੋਂ ਫਰਾਰ ਹੋ ਗਿਆ। ਜਿਹੜੀ ਉੱਥੇ ਗਾਰਡ ਆਲਰੇਡੀ ਲੱਗੀ ਹੋਈ ਸੀ, ਬਟ ਹਨੇਰੇ ਦਾ ਫਾਇਦਾ ਉਠਾਉਂਦੇ ਗਾਰਡ ਨੂੰ ਚਕਮਾ ਦੇ ਕੇ ਉੱਥੋਂ ਫਰਾਰ ਹੋ ਗਿਆ, ਜਿਸ ਸੰਬੰਧ ਦੇ ਵਿੱਚ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਉਸ ਨੂੰ ਭਾਲ ਕੀਤੀ ਜਾ ਰਹੀ।
ਉਸ ਦੀ ਭਾਲ ਦੇ ਲਈ ਸੀ ਆਈ ਏ ਸਿਟੀ ਤੇ ਜ਼ਿਲ੍ਹੇ ਦੇ ਵਿੱਚੋਂ ਐਸ ਐਸ ਪੀ ਸਾਹਿਬ ਦੇ ਨਿਰਦੇਸ਼ਾਂ ਤੇ ਚਾਰ ਟੀਮਾਂ ਅਸੀਂ ਬਣਾ ਦਿੱਤੀਆਂ, ਜਿਹਦੇ ਤੇ ਉਹ ਟੀਮਾਂ ਵਰਕ ਕਰ ਰਹੀਆਂ। ਉਹਨਾਂ ਦੇ ਰਿਲੇਸ਼ਨਸ ਦੇ ਵਿੱਚ ਜਾ ਕੇ, ਰਿਲੇਟਿਵਸ ਕੋਲ ਜਾ ਕੇ ਤੇ ਉਹਦੀ ਹਰ ਤਰੀਕੇ ਨਾਲ ਅਸੀਂ ਭਾਲ ਕਰ ਰਹੇ ਹਾਂ।
ਕਿਸੇ ਜਿਹੜੇ ਮੁਲਾਜ਼ਮਾਂ ਤੇ ਪਰਚਾ ਦਰਜ ਕੀਤਾ?
ਇਹ ਅਸੀਂ ਕਾਰਵਾਈ ਕਰਾਂਗੇ ਜੀ ਕਾਨੂੰਨ ਮੁਤਾਬਕ, ਤੇ ਉਹਨਾਂ ਦੀ ਅਣਗਹਿਲੀ ਪਾਈ ਜਾਊਗੀ, ਡੈਫੀਨੇਟਲੀ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ। ਜੀਤ ਸਿੰਘ ਨਾਂ ਦਾ ਇੱਕ ਹਵਾਲਾਤੀ ਸੀਗਾ, ਜਿਹੜਾ ਕਿ ਸਿਵਲ ਹਸਪੀਟਲ ਫਿਰੋਜ਼ਪੁਰ ਵਿਖੇ ਦਾਖਲ ਕਰਵਾਇਆ ਗਿਆ ਸੀ। ਉਹਦੀ ਥੋੜ੍ਹਾ ਜਿਹਾ ਬਿਮਾਰ ਰਹਿੰਦਾ ਸੀਗਾ, ਜੋ ਹਸਪੀਟਲ ਵਿੱਚ ਦਾਖਲ ਸੀਗਾ ਤੇ ਕੱਲ੍ਹ ਬੀਤੀ ਰਾਤ ਜਿਹੜਾ ਉੱਥੋਂ ਫਰਾਰ ਹੋ ਗਿਆ। ਜਿਹੜੀ ਉੱਥੇ ਗਾਰਡ ਆਲਰੇਡੀ ਲੱਗੀ ਹੋਈ ਸੀ, ਬਟ ਹਨੇਰੇ ਦਾ ਫਾਇਦਾ ਉਠਾਉਂਦੇ ਗਾਰਡ ਨੂੰ ਚਕਮਾ ਦੇ ਕੇ ਉੱਥੋਂ ਫਰਾਰ ਹੋ ਗਿਆ, ਜਿਸ ਸੰਬੰਧ ਦੇ ਵਿੱਚ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਉਸ ਨੂੰ ਭਾਲ ਕੀਤੀ ਜਾ ਰਹੀ।
ਉਸ ਦੀ ਭਾਲ ਦੇ ਲਈ ਸੀ ਆਈ ਏ ਸਿਟੀ ਤੇ ਜ਼ਿਲ੍ਹੇ ਦੇ ਵਿੱਚੋਂ ਐਸ ਐਸ ਪੀ ਸਾਹਿਬ ਦੇ ਨਿਰਦੇਸ਼ਾਂ ਤੇ ਚਾਰ ਟੀਮਾਂ ਅਸੀਂ ਬਣਾ ਦਿੱਤੀਆਂ, ਜਿਹਦੇ ਤੇ ਉਹ ਟੀਮਾਂ ਵਰਕ ਕਰ ਰਹੀਆਂ। ਉਹਨਾਂ ਦੇ ਰਿਲੇਸ਼ਨਸ ਦੇ ਵਿੱਚ ਜਾ ਕੇ, ਰਿਲੇਟਿਵਸ ਕੋਲ ਜਾ ਕੇ ਤੇ ਉਹਦੀ ਹਰ ਤਰੀਕੇ ਨਾਲ ਅਸੀਂ ਭਾਲ ਕਰ ਰਹੇ ਹਾਂ।
ਕਿਸੇ ਜਿਹੜੇ ਮੁਲਾਜ਼ਮਾਂ ਤੇ ਪਰਚਾ ਦਰਜ ਕੀਤਾ?
ਇਹ ਅਸੀਂ ਕਾਰਵਾਈ ਕਰਾਂਗੇ ਜੀ ਕਾਨੂੰਨ ਮੁਤਾਬਕ, ਤੇ ਉਹਨਾਂ ਦੀ ਅਣਗਹਿਲੀ ਪਾਈ ਜਾਊਗੀ, ਡੈਫੀਨੇਟਲੀ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ। ਜੀਤ ਸਿੰਘ ਨਾਂ ਦਾ ਇੱਕ ਹਵਾਲਾਤੀ ਸੀਗਾ, ਜਿਹੜਾ ਕਿ ਸਿਵਲ ਹਸਪੀਟਲ ਫਿਰੋਜ਼ਪੁਰ ਵਿਖੇ ਦਾਖਲ ਕਰਵਾਇਆ ਗਿਆ ਸੀ। ਉਹਦੀ ਥੋੜ੍ਹਾ ਜਿਹਾ ਬਿਮਾਰ ਰਹਿੰਦਾ ਸੀਗਾ, ਜੋ ਹਸਪੀਟਲ ਵਿੱਚ ਦਾਖਲ ਸੀਗਾ ਤੇ ਕੱਲ੍ਹ ਬੀਤੀ ਰਾਤ ਜਿਹੜਾ ਉੱਥੋਂ ਫਰਾਰ ਹੋ ਗਿਆ। ਜਿਹੜੀ ਉੱਥੇ ਗਾਰਡ ਆਲਰੇਡੀ ਲੱਗੀ ਹੋਈ ਸੀ, ਬਟ ਹਨੇਰੇ ਦਾ ਫਾਇਦਾ ਉਠਾਉਂਦੇ ਗਾਰਡ ਨੂੰ ਚਕਮਾ ਦੇ ਕੇ ਉੱਥੋਂ ਫਰਾਰ ਹੋ ਗਿਆ, ਜਿਸ ਸੰਬੰਧ ਦੇ ਵਿੱਚ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਉਸ ਨੂੰ ਭਾਲ ਕੀਤੀ ਜਾ ਰਹੀ।
ਉਸ ਦੀ ਭਾਲ ਦੇ ਲਈ ਸੀ ਆਈ ਏ ਸਿਟੀ ਤੇ ਜ਼ਿਲ੍ਹੇ ਦੇ ਵਿੱਚੋਂ ਐਸ ਐਸ ਪੀ ਸਾਹਿਬ ਦੇ ਨਿਰਦੇਸ਼ਾਂ ਤੇ ਚਾਰ ਟੀਮਾਂ ਅਸੀਂ ਬਣਾ ਦਿੱਤੀਆਂ, ਜਿਹਦੇ ਤੇ ਉਹ ਟੀਮਾਂ ਵਰਕ ਕਰ ਰਹੀਆਂ। ਉਹਨਾਂ ਦੇ ਰਿਲੇਸ਼ਨਸ ਦੇ ਵਿੱਚ ਜਾ ਕੇ, ਰਿਲੇਟਿਵਸ ਕੋਲ ਜਾ ਕੇ ਤੇ ਉਹਦੀ ਹਰ ਤਰੀਕੇ ਨਾਲ ਅਸੀਂ ਭਾਲ ਕਰ ਰਹੇ ਹਾਂ।
ਕਿਸੇ ਜਿਹੜੇ ਮੁਲਾਜ਼ਮਾਂ ਤੇ ਪਰਚਾ ਦਰਜ ਕੀਤਾ?
ਇਹ ਅਸੀਂ ਕਾਰਵਾਈ ਕਰਾਂਗੇ ਜੀ ਕਾਨੂੰਨ ਮੁਤਾਬਕ, ਤੇ ਉਹਨਾਂ ਦੀ ਅਣਗਹਿਲੀ ਪਾਈ ਜਾਊਗੀ, ਡੈਫੀਨੇਟਲੀ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ। ਜੀਤ ਸਿੰਘ ਨਾਂ ਦਾ ਇੱਕ ਹਵਾਲਾਤੀ ਸੀਗਾ, ਜਿਹੜਾ ਕਿ ਸਿਵਲ ਹਸਪੀਟਲ ਫਿਰੋਜ਼ਪੁਰ ਵਿਖੇ ਦਾਖਲ ਕਰਵਾਇਆ ਗਿਆ ਸੀ। ਉਹਦੀ ਥੋੜ੍ਹਾ ਜਿਹਾ ਬਿਮਾਰ ਰਹਿੰਦਾ ਸੀਗਾ, ਜੋ ਹਸਪੀਟਲ ਵਿੱਚ ਦਾਖਲ ਸੀਗਾ ਤੇ ਕੱਲ੍ਹ ਬੀਤੀ ਰਾਤ ਜਿਹੜਾ ਉੱਥੋਂ ਫਰਾਰ ਹੋ ਗਿਆ, ਜਿਹੜੀ ਉੱਥੇ ਗਾਰਡ ਆਲਰੇਡੀ ਲੱਗੀ ਹੋਈ ਸੀ, ਬਟ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਗਾਰਡ ਨੂੰ ਚਕਮਾ ਦੇ ਕੇ ਉੱਥੋਂ ਫਰਾਰ ਹੋ ਗਿਆ, ਜਿਸ ਸੰਬੰਧ ਦੇ ਵਿੱਚ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਸਰ, ਉਸ ਨੂੰ ਭਾਲ ਕੀਤੀ ਜਾ ਰਹੀ ਸੀ?
ਉਸ ਦੀ ਭਾਲ ਦੇ ਲਈ ਸੀ ਆਈ ਏ ਸਿਟੀ ਤੇ ਜ਼ਿਲ੍ਹੇ ਦੇ ਵਿੱਚੋਂ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਤੇ ਚਾਰ ਟੀਮਾਂ ਅਸੀਂ ਬਣਾ ਦਿੱਤੀਆਂ, ਜਿਹਦੇ ਤੇ ਉਹ ਟੀਮਾਂ ਵਰਕ ਕਰ ਰਹੀਆਂ, ਉਹਨਾਂ ਦੇ ਰਿਲੇਸ਼ਨਸ ਦੇ ਵਿੱਚ ਜਾ ਕੇ, ਰਿਲੇਟਿਵਸ ਕੋਲ ਜਾ ਕੇ ਤੇ ਉਹਦੀ ਹਰ ਤਰੀਕੇ ਨਾਲ ਅਸੀਂ ਭਾਲ ਕਰ ਰਹੇ ਹਾਂ।
ਸਰ, ਕਿਸੇ ਜਿਹੜੇ ਮੁਲਾਜ਼ਮਾਂ ਤੇ ਪਰਚਾ ਦਰਜ ਕੀਤਾ ਸੀ?
ਇਹ ਅਸੀਂ ਕਾਰਵਾਈ ਕਰਾਂਗੇ ਜੀ ਕਾਨੂੰਨ ਮੁਤਾਬਕ, ਜਿੱਥੇ ਉਹਨਾਂ ਦੀ ਅਣਗਹਿਲੀ ਪਾਈ ਜਾਊਗੀ, ਡੈਫੀਨਿਟਲੀ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ।